ਕਿ ਕੱਲੀਆਂ ਗਲੀਆਂ ਨਾਲੀਆਂ ਦੀ ਨਹੀਂ, ਇੰਜ ਲੱਗਦਾ ਹੈ ਕਿ ਜਿਵੇਂ ਪ੍ਰਸ਼ਾਸਨ ਦੀ ਵੀ ਹਿੱਲ ਗਈ ਹੋਵੇ ਨੀਂਹ। ਦੋਸਤੋ, ਜੇ ਧਿਆਨ ਨਾਲ ਦੇਖੋ ਤਾਂ ਛੋਕਰਾ ਮਹੱਲੇ ਵਿੱਚ ਇਉਂ ਪ੍ਰਤੀਤ ਹੁੰਦਾ ਹੈ ਜਿਵੇਂ ਗੰਦੇ ਪਾਣੀ ਦਾ ਪਿਆ ਹੋਵੇ ਮੀਂਹ। ਦੋਸਤੋ, ਗੰਦੇ ਪਾਣੀ ਦਾ ਪਿਆ ਹੋਵੇ ਮੀਂਹ। ਦੋਸਤੋ, ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਛੋਕਰਾ ਮਹੱਲੇ ਵਿਖੇ ਮੌਜੂਦ ਹਾਂ ਔਰ ਇਸ ਮਹੱਲੇ ਤੋਂ ਇਹ ਗੱਲ ਖਾਸ ਯਾਦ ਆਉਂਦੀ ਹੈ ਕਿ ਪਹਿਲਾਂ ਪਹਿਲਾਂ ਇੱਥੇ ਹਲਕਾ ਇੰਚਾਰਜ ਸਾਹਿਬ ਦਾ ਦਫ਼ਤਰ ਵੀ ਸੀਗਾ, ਉਸ ਦੇ ਬਹੁਤ ਹੀ ਨਜ਼ਦੀਕ ਖੜੇ, ਮਤਲਬ ਆਮ ਆਦਮੀ ਪਾਰਟੀ ਦਾ ਦਫ਼ਤਰ ਵੀ ਇਸੇ ਮਹੱਲੇ ਵਿੱਚ ਸੀਗਾ, ਉਸ ਦੇ ਬਹੁਤ ਨਜ਼ਦੀਕ ਮੌਜੂਦ ਹੈ। ਔਰ ਇੱਧਰ ਤੁਸੀਂ ਦੇਖ ਸਕਦੇ ਹੋ ਕਿਉਂ ਪ੍ਰਤੀਤ ਹੁੰਦਾ ਕਿ ਜਿਵੇਂ ਗੰਦੇ ਪਾਣੀ ਦਾ ਮੀਂਹ ਪੈ ਕੇ ਹਟਿਆ ਹੋਵੇ, ਲੇਕਿਨ ਕੁਦਰਤ ਐਦਾਂ ਆਮ ਲੋਕਾਂ ਨਾਲ ਧੱਕਾ ਨਹੀਂ ਕਰਦੀ। ਇਹ ਧੱਕਾ ਹੋਇਆ ਕਿਉਂਕਿ ਪ੍ਰਸ਼ਾਸਨ ਦੀ ਅਣਗਹਿਲੀ ਹੈ, ਲਾਪਰਵਾਹੀ ਹੈ, ਕਮੀ ਕਹਿ ਲਓ। ਪਿਛਲੇ ਕਾਫੀ ਦਿਨਾਂ ਤੋਂ ਜਿਹੜੇ ਛੋਕਰਾ ਮਹੱਲੇ ਦੇ ਨਿਵਾਸੀ ਆ, ਉਹ ਇਸ ਗੰਦੇ ਪਾਣੀ ਤੋਂ ਪੀੜਤ ਹੈ। ਤੁਹਾਨੂੰ ਪਤਾ ਮਹੀਨੇ ਠੰਡ ਦੇ ਆ, ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਸਵੇਰੇ ਸਵੇਰੇ ਵਰਦੀ ਗਿੱਲੀ ਹੋ ਜਾਂਦੀ ਹੈ, ਬੱਚਿਆਂ ਦੇ ਬੂਟ ਗਿੱਲੇ ਹੋ ਜਾਂਦੇ ਆ, ਮੌਜੇ ਗਿੱਲੇ ਹੋ ਜਾਂਦੇ, ਜਰਾਬਾਂ ਗਿੱਲੀਆਂ ਹੋ ਜਾਂਦੀਆਂ। ਸਾਰਾ ਦਿਨ ਬੱਚੇ ਜਿਹੜੇ ਆ ਉਹ ਸਕੂਲ ਵਿੱਚ ਡਿਸਕੰਫਰਟ ਰਹਿੰਦੇ ਔਰ ਇਹਦੇ ਨਾਲ ਬਿਮਾਰੀਆਂ ਜਿਹੜੇ ਆ ਉਹਦਾ ਸੰਕਟ ਵੀ ਵੱਧਦਾ। ਆਲੇ ਦੁਆਲੇ ਘਰ ਆ, ਰਿਹਾਇਸ਼ੀ ਇਲਾਕਾ ਵੀ ਹੈ, ਬਿਲਕੁਲ ਨਾਲ ਇੱਕ ਹਸਪੀਟਲ ਵੀ ਹੈ, ਪਿੱਛੇ ਗੱਡੀਆਂ ਵੀ ਧੋ ਹੁੰਦੀਆਂ, ਰਾਜ ਕਾਰ ਵਾਸ਼ ਹੈ। ਔਰ ਰਾਜ ਜੀ, ਇਹ ਕਿਹਦਾ ਕਿਹੜਾ ਰਾਜ ਚੱਲਦਾ ਪਿਆ? ਕਹਿੰਦੇ ਗੱਡੀਆਂ ਧੋਣ ਵੀ ਨਹੀਂ ਲੋਕ ਆਉਂਦੇ, ਕਹਿੰਦੇ ਬਾਹਰ ਨਿਕਲਦੀ ਗੰਦੀਆਂ ਹੋ ਜਾਂਦੀਆਂ।
ਇਹ ਭਾਜੀ, ਇਹ ਤੁਸੀਂ ਗੱਲ ਕੀਤੀ ਆ ਵੀ ਇੱਥੇ ਹਲਕਾ ਇੰਚਾਰਜ ਦਾ ਦਫ਼ਤਰ ਵੀ ਸੀਗਾ।
ਆਮ ਆਦਮੀ ਪਾਰਟੀ ਦਾ ਦਫ਼ਤਰ।
ਹਾਂਜੀ, ਮੈਂ ਤੁਹਾਨੂੰ ਦੱਸ ਦਿੰਦਾ ਕਿ ਵੀ ਨਵਾਂਸ਼ਹਿਰ ਜਿਹੜਾ ਪਹਿਲੀ ਵਾਰ ਬੱਲੂ ਪ੍ਰਧਾਨ ਜੀ ਨੂੰ ਅਨਪੋਲ ਐਮਸੀ ਬਣਾਉਣ ਵਾਲਾ ਮਹੱਲਾ ਵੀ ਆ।
ਜੀ। ਅੱਛਾ।
ਇਸ ਮਹੱਲੇ ਤੋਂ ਇਹਨਾਂ ਦੀ ਰਾਜਨੀਤੀ ਦਾ ਸ਼ੁਰੂਆਤ ਪ੍ਰਧਾਨ ਜੀ ਦਾ ਇਸ ਮਹੱਲੇ ਤੋਂ ਹੋਇਆ ਸੀ, ਜਿੱਥੇ ਅੱਜ ਪਾਣੀ ਖੜਾ ਆ।
ਹੂੰ ਜੀ।
ਇਹ 200 ਬੱਚਾ ਸਵੇਰ ਨੂੰ ਰੋਜ਼ ਇਸ ਪਾਣੀ ਦੇ ਵਿੱਚੋਂ, ਸਾਹਮਣੇ ਸਰਕਾਰੀ ਸਕੂਲ ਆ, ਪਾਣੀ ਦੇ ਵਿੱਚੋਂ ਲੰਘਿਆ ਤੇ ਅਸੀਂ ਸਕੂਟਰੀ ਲੈ ਕੇ ਬੱਚਿਆਂ ਨੂੰ ਟਪਾਉਂਦੇ ਰਹੇ।
ਸਾਹਮਣੇ ਸਰਕਾਰੀ ਸਕੂਲ ਹੈ। ਜੀ। ਹੂੰ
ਤੇ ਦੁਪਹਿਰ ਨੂੰ ਮੈਨੂੰ ਸਕੂਲ ਜਾ ਕੇ ਇਹ ਗੱਲ ਕਹਿਣੀ ਪਈ ਕਿ ਬੱਚਿਆਂ ਨੂੰ ਪਲੀਜ਼ ਇਸ ਗਲੀ ਵਿੱਚੋਂ ਨਾ ਭੇਜੋ। ਇਹ ਸ਼ੁੱਕਰਵਾਰ ਦਾ ਪਾਣੀ ਇੱਥੇ ਐਦਾਂ ਹੀ ਖੜਾ ਹੈ ਜੀ, ਸ਼ੁੱਕਰਵਾਰ।
ਮੈਨੂੰ 4-5 ਦਿਨ ਹੋ ਗਏ। ਮੈਨੂੰ ਇਹ ਵੀ ਪਤਾ ਲੱਗਾ ਜਿਹੜੀਆਂ ਸਾਡੀਆਂ ਬੱਚੀਆਂ, ਸਾਡੀਆਂ ਧੀਆਂ, ਉਹ ਕਹਿੰਦੇ ਤਾਂ ਕੰਧ ਫੜ ਫੜ ਕੇ ਅੱਗੇ ਨੂੰ ਨਿਕਲਦੀਆਂ।
ਮੇਰੇ ਕੋਲ ਵੀਡੀਓਜ਼ ਹੈਗੀਆਂ, ਵੀਡੀਓਜ਼ ਹੈਗੀਆਂ ਮੇਰੇ ਕੋਲ, ਜਿਹੜੀਆਂ ਜਦੋਂ ਵੀ ਉਹ ਲੰਘੀਆਂ ਵਿਚਾਰੀਆਂ, ਆਹ ਇੱਟਾਂ ਅਸੀਂ ਆਪ ਲਗਾਈਆਂ ਗਈਆਂ ਵੀ ਬੱਚੇ ਲੰਘ ਹੀ ਜਾਣ, ਕਿਉਂਕਿ ਬਹੁਤ ਸਾਰੇ ਪੈਦਲ ਤਾਂ ਬਹੁਤ ਮੁਸ਼ਕਲ ਆ ਜੀ, ਫਿਰ ਵੀ ਉਹ ਇੱਟਾਂ ਦੇ ਉੱਤੇ ਪੈਰ ਰੱਖ ਰੱਖ ਕੇ ਲੋਕੀ, ਹੁਣ ਜਿਨ੍ਹਾਂ ਦਾ ਰਸਤਾ ਹੈ ਜਾਣਾ ਤਾਂ ਹੈਗਾ ਹੀ ਹੈ ਜੀ।
ਕਿੰਨੇ ਵੀਡੀਓਜ਼ ਹੈਗੀਆਂ। ਪੈਦਲ ਲੰਘਣਾ ਤਾਂ ਔਖਾ। ਹਾਂ, ਇਹ ਭਾਜੀ ਇੱਕ ਗੱਲ ਦੱਸੋ, ਬੁਲਬੁਲੇ ਜੇ ਕਾਹਨੂੰ ਨਿਕਲਦੇ? ਏਦਾਂ ਤਾਂ ਹੈ ਨਹੀਂ ਕਿ ਮੀਂਹ ਪੈਂਦਾ ਪਿਆ।
ਇਹ ਸਰ ਜਿੱਦਾਂ ਸਾਉਣ ਦੇ ਮਹੀਨੇ ਦੇ ਵਿੱਚ ਜਿੱਦਾਂ ਵੱਟ ਬੰਨਣਾ ਛੱਡ ਦਿੰਦਾ, ਇਸ ਵਾਰ ਮਾਘ ਦੇ ਮਹੀਨੇ ਦੇ ਵਿੱਚ ਛੋਕਰਾ ਮਹੱਲੇ ਅੱਧੇ ਵਿੱਚ ਗੰਦ ਦਾ ਮੀਂਹ ਪੈ ਗਿਆ ਆ ਤੇ ਅੱਧਾ ਮਹੱਲਾ ਤੁਸੀਂ ਦੇਖ ਸਕਦੇ ਹੋ ਪਿੱਛੇ ਤੱਕ ਸੁੱਕਾ ਪਿਆ ਆ।
ਹੂੰ ਹੂੰ ਨਹੀਂ ਆ ਬੁਲਬੁਲੇ ਜੇ ਮੈਂ ਕਿਹਾ ਨਿਕਲਦੇ ਪਏ ਨੇ।
ਤੇ ਕਿਸੇ ਇਹ
ਇਹ ਭਾਈ ਢੱਕਣ ਤੋੜਿਆ ਆ, ਜਿਹੜਾ ਸੀਵਰੇਜ ਦਾ ਢੱਕਣ ਹੈ ਨਾ, ਉਹ ਢੱਕਣ, ਹਾਂ ਢੱਕਣ ਟੁੱਟਾ ਆ।
ਹਾਂ, ਵਿਚਲੀ ਗੱਲ ਇਹ ਹਾਂ।
ਇਹ ਨਹੀਂ ਆਪ ਤੋੜ ਪੱਟਣ ਲੱਗੇ ਨੇ, ਤੋੜ ਕੇ ਗਏ ਆਪ, ਤੇ ਉੱਥੋਂ ਪਾਣੀ ਸਾਰਾ ਨਿਕਲਦਾ ਆ।
ਦੇਖੋ, ਨਸ਼ੇੜੀ ਇੰਨੇ ਬੁਰੇ ਨਹੀਂ ਆ, ਉਹ ਢੱਕਣ ਤੋੜਦੇ ਨਹੀਂ ਆ, ਪੱਟ ਕੇ ਲੈ ਜਾਂਦੇ ਆ, ਹਨਾ?
ਪੱਟ ਕੇ ਲੈ ਪਰ ਇਹ ਨਹੀਂ ਪੱਟਿਆ, ਇਹ ਨਹੀਂ ਆਪੇ ਹੀ ਆ ਤੋ ਇਹਨੇ ਆਪੇ ਤੋੜਿਆ, ਕਿਉਂਕਿ ਮੈਂ ਸਵੇਰ ਦਾ 10 ਵਾਰੀ ਫੋਨ ਕਰ ਚੁੱਕਾ।
ਅਧੂਰਾ ਕੰਮ ਨਹੀਂ ਛੱਡਦੇ ਉਹ। ਹਾਂ, ਇਹ ਨਹੀਂ ਆਪੇ ਪੱਟਿਆ ਆ।
ਸੂਰਜ ਆ ਉੱਥੇ ਦਾ, ਕੋਈ ਪਤਾ ਨਹੀਂ ਕੌਣ ਹੈ, ਹਰੇਕ ਵਾਰੀ ਲੋਲੀਪੋਪ ਜਿਹੇ ਦੇ ਦਿੰਦਾ, ਭਾਈ ਹੁਣੇ ਬਸ ਫੋਨ ਕੱਟੋ, ਬਸ ਆਉਣ ਲੱਗਿਆ, ਬੰਦੇ ਆਉਣ ਲੱਗਿਆ।
ਪੁੱਛੋ ਨਾ ਸਾਡੇ ਮਹੱਲੇ ਸੂਰਜ ਕਦ ਚੜੂਗਾ।
ਤੇ ਬਾਅਦ ਤੁਹਾਡੇ ਸਾਹਮਣੇ ਹੀ ਆ ਜੀ, ਦੇਖ ਲਓ ਕੀ ਹੁੰਦਾ। ਤੇ ਹਾਰ ਕੇ ਭਾਈ
ਅੱਛਾ, ਬਿਮਾਰੀ ਦਾ ਸੰਕਟ ਵੀ ਤਾਂ ਵੱਧ ਹੈ, ਖਤਰਾ
ਭਾਜੀ ਮੇਰੀ ਮਦਰ ਦੀ ਡੈਥ ਡੇਂਗੂ ਦੇ ਨਾਲ ਇਸੇ ਕਾਰਨਾਂ ਕਰਕੇ ਹੋਈ ਆ।
ਭਾਈ ਵਾਧਾ
ਤੁਹਾਨੂੰ ਫਿਲਹਾਲ ਤੁਹਾਨੂੰ ਦੱਸ ਦਈਏ ਵੀ ਹਜੇ ਬਰਸਾਤਾਂ ਜਾਂ ਮੱਛਰ ਦਾ ਟਾਈਮ ਨਹੀਂ ਆ, ਨਹੀਂ ਤਾਂ ਡੇਂਗੂ ਦੇ ਮਰੀਜ਼ ਕਹਿ ਲਓ ਆ ਹਸਪਤਾਲ ਸਾਡਾ ਭਰਿਆ ਰਹਿੰਦਾ ਜੀ।
ਵੱਧ ਜਾਣੇ ਸੀ, ਹਸਪਤਾਲ ਦੇ ਬਾਹਰ ਹੀ ਆ।
ਅਸੀਂ ਹਸਪਤਾਲ ਦੇ ਬਾਹਰ ਹੀ ਆ ਹਾਲਾਤ ਦੇਖ ਲਓ ਕਿਸ ਤਰ੍ਹਾਂ ਦੇ, ਕਿਸ ਤਰ੍ਹਾਂ ਸਾਡਾ ਕਸਟਮਰ ਆਵੇ। ਤੇ ਆ ਸਟਾਰ ਟੈਕ ਕੰਪਿਊਟਰ ਆ ਜੀ, ਇਹਨਾਂ ਦੀ ਦੁਕਾਨ ਦੇ ਵਿੱਚ ਗਾਹਕ ਵੜੇ ਨਹੀਂ ਸਕਦਾ
ਹੂੰ ਹਾਂ, ਉੱਥੇ
ਆਣਾ ਨਹੀਂ ਭਾਜੀ ਅੰਦਰ।
ਕੋਈ ਵੀ।
ਗਿੱਟੇ ਗਿੱਟੇ ਤੱਕ ਪਾਣੀ ਹੈ।
ਹਾਂ, ਉਹਨਾਂ ਦੀ ਦੁਕਾਨ ਦੇ ਵਿੱਚ ਕੋਈ ਵੜੇ ਨਹੀਂ ਸਕਦਾ। ਦੱਸੋ ਸਾਡਾ ਕਸੂਰ ਆ ਕੋਈ ਵੀ ਅਸੀਂ ਨਵੇਂ ਸ਼ਹਿਰ ਦੇ ਵਾਸੀ ਨਹੀਂ ਆ?
ਅੱਛਾ, ਟੂ ਵੀਲਰਸ ਵਾਲਿਆਂ ਨੂੰ ਅੱਗੇ ਵੀ ਦਿੱਕਤ ਆਉਂਦੀ, ਜਦੋਂ ਦੋ ਗੱਡੀਆਂ ਆ ਜਾਂਦੀਆਂ, ਉਹਨਾਂ ਵਿਚਾਰਿਆਂ ਨੂੰ ਵਿੱਚ ਵਿਚਾਲੇ ਰੁਕਣਾ ਪੈਂਦਾ।
ਉਹਨਾਂ ਨੂੰ ਇਹ ਨਹੀਂ ਪਤਾ ਵੀ ਇੱਥੇ ਟੋਆ ਕਿੱਥੇ ਆ ਤੇ ਕਿੱਥੇ ਨਹੀਂ, ਕੋਈ ਡਿੱਗ ਵੀ ਸਕਦਾ, ਸੱਟ ਚੋਟ ਵੀ ਖਾ ਸਕਦਾ।
ਹਾਂ।
ਕਿਉਂਕਿ ਸਰ ਇਹ ਰੋਡ ਗਲੀਆਂ ਤੁਸੀਂ ਦੇਖ ਸਕਦੇ ਹੋ ਖੁਦ ਜਿੰਨੀਆਂ ਵੀ ਬਣੀਆਂ ਆ, ਇਹ ਗਲੀ ਨੀਵੀਂ ਬਣਾਈ ਹੋਈ ਆ ਤੇ ਰੋਡ ਗਲੀਆਂ ਉੱਚੀਆਂ ਬਣਾਈਆਂ ਹੋਈਆਂ।
ਹੂੰ
ਪਾਣੀ ਇਹ ਨਿਕਾਸੀ ਕਿਸੇ ਪਾਸੇ ਨੂੰ ਹੋਣੀ ਨਹੀਂ ਹੈਗੀ। ਇਹ ਜਦੋਂ ਬਣੀ ਆ, ਇਹ ਸੜਕ ਦਾ ਕੋਈ ਲੈਵਲ ਇਹ ਹੈ ਨਹੀਂਗਾ।
ਹੂੰ
ਅਸੀਂ ਹੁਣ ਇਹ ਤਾਂ ਬਣ ਤਾਂ ਗਈ ਹੈ, ਪਰ ਇਹਨੂੰ ਰੋਨੇ ਆ।
ਹੂੰ
ਕਲਾਮ ਰੋਡ ਨੂੰ ਜਾਂਦੇ ਆ ਤਾਂ ਉਧਰ ਟੋਇਆਂ ਨੂੰ ਰੋਨੇ ਆ। ਮਤਲਬ ਕਿ ਸਾਨੂੰ ਕੋਈ ਇਸ ਵੇਲੇ ਹੀਲਾ ਨਹੀਂ ਦਿਖਦਾ ਮੈਨੂੰ ਲੱਗਦਾ।
ਆਪਣੀ ਕਿਸਮਤ ਨੂੰ ਰੋਂਦੇ ਆ।
ਕਿਸਮਤ ਮੈਂ ਤੁਹਾਨੂੰ ਦੱਸਾਂ ਜੀ, ਤੇ ਫਿਰ ਜਦੋਂ ਵੋਟਾਂ ਨੂੰ ਸਾਡੇ ਕੋਲ ਆਉਗੇ ਤੇ ਕਿਸਮਤ ਨੂੰ ਉਹਨਾਂ ਨੂੰ ਵੀ ਰੋਣਾ ਜ਼ਰੂਰ ਪਊਗਾ, ਇਹ ਵੀ ਵਾਅਦਾ ਆ।
ਔਰ ਸ਼ਹਿਰ ਜੀ ਨਹੀਂ, ਪਰ ਤੁਸੀਂ ਫੇਰ ਮਨ ਭੋਲਾ ਕਰਕੇ ਤੁਰ ਪੈਂਦੇ ਆ,
ਨਹੀਂ, ਮੈਂ ਤਾਂ ਭਾਜੀ ਮੈਂ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ ਦੀ ਹਿੰਮਤ ਰੱਖਦਾ ਆ।
ਚਾਹੀਦੀ ਵੀ ਆ। ਅੱਛਾ ਦੇਖੋ, 16 ਕਰੋੜ ਰੁਪਏ ਨਗਰ ਕੌਂਸਲ ਨੇ ਬਜਟ ਰੱਖਿਆ।
ਹਾਂ, ਉਹਦੇ ਵਿੱਚ ਮੇਰੇ
ਤੁਹਾਨੂੰ ਭਾਈ ਲੱਗਦਾ ਕਿਤੇ ਲੱਗਾ ਆ?
ਹਾਂ, ਉਹੀ ਤਾਂ ਗੱਲ ਹੈ ਨਾ, ਲੋਕਾਂ ਨੂੰ ਸਵਾਲ ਕਰਨੇ ਚਾਹੀਦੇ ਆ।
ਨਹੀਂ ਭਾਜੀ, ਦੇਖੋ ਇਹ
ਭਾਜੀ ਆਉਂਦਾ 2 ਮਿੰਟ, ਕਿਸ਼ਤੀ ਆਰਡਰ ਕੀਤੀ ਹੈ।
ਉਹ ਦੁਕਾਨ ਤੇ ਗਾਹਕ ਵੀ ਹੁਣ ਦੇਖ ਲਓ ਤੁਸੀਂ ਕਿਸ ਤਰ੍ਹਾਂ ਆ ਰਹੇ ਆ ਜੀ।
ਅੱਛਾ, ਇਦਾਂ ਦੀਆਂ ਗੱਡੀਆਂ ਚੱਲੂਗੀਆਂ ਇਸ ਰੋਡ ਤੇ ਮੈਨੂੰ ਲੱਗਦਾ ਫਿਰ।
ਮੈਂ ਕਿਹਾ ਜੀ ਜੇ ਆਫ ਰੋਡ ਬਣਾ ਦਈਏ ਤਾਂ ਜ਼ਿਆਦਾ ਬੈਟਰ ਆ ਜੀ।
ਜੀ ਜੀ, ਰੇਲਵੇ ਰੋਡ ਤੋਂ ਤਾਂ ਇਹਨੂੰ ਮਿਲ ਜਾਣਾ ਮੈਨੂੰ ਲੱਗਦਾ ਦੂਜਾ
ਹਾਂਜੀ, ਇਨਾਮ ਜ਼ਰੂਰ ਮਿਲੂਗਾ ਜੀ ਸਾਡੇ ਛੋਕਰਾ ਮਹੱਲੇ ਨੂੰ ਵੀ।
ਜੀ।
ਤੇ ਅਸੀਂ ਬਸ ਬੇਨਤੀ ਕਰ ਸਕਦੇ ਹਾਂ, ਤਕਲੀਫ ਆ ਜੀ ਲੋਕਾਂ ਦੀ, ਹੁਣ ਇਸ ਤਕਲੀਫ ਦੇ ਵਿੱਚ ਅਸੀਂ ਬੇਨਤੀ ਕਰ ਸਕਦੇ ਹਾਂ ਲੋਕਾਂ ਨੂੰ ਵੀ ਇੱਧਰੋਂ ਲੰਘਿਆ ਨਾ ਕਰੋ ਜੀ।
ਆਹ ਦੇਖੋ, ਤਕਲੀਫ ਹੈ ਨਾ ਇਹ ਤਕਲੀਫ। ਅੱਛਾ, ਉਹ ਤਾਨੇ ਤੁਹਾਨੂੰ ਮਾਰਦੇ, ਕਹਿੰਦੇ ਆ ਕੀ ਕੀਤਾ ਆ।
ਉਹ ਦੇਖੋ ਕਸੂਰਵਾਰ ਤਾਂ ਅਸੀਂ ਠਹਿਰਾਏ ਜਾਂਦੇ ਆ ਜੀ, ਪਰ ਐਕਚੁਅਲੀ ਦੇ ਵਿੱਚ
ਉਹ ਭਾਈ ਤਾਂ ਕਰਕੇ ਤਾਨੇ ਮਾਰ।
ਆਓ ਜਰਾ, ਆਓ ਆਓ ਆਓ
ਇਹਨਾਂ ਸੀਵਰੇਜ ਦੀ ਸਫਾਈ ਵੀ ਭਾਜੀ ਬਹੁਤ ਟਾਈਮ ਹੋ ਗਿਆ ਹੋਈ ਨੂੰ।
ਜੀ।
ਕਮੇਟੀ ਤੋਂ ਕਦੇ ਵੀ ਮੇਰੇ ਖਿਆਲ ਦੇ ਵਿੱਚ 2-3 ਸਾਲ ਹੋ ਗਏ ਵੀ ਕਿਸੇ ਵੀ ਸੀਵਰੇਜ ਦੀ ਸਫਾਈ ਕਦੀ ਨਹੀਂ ਹੋਈ ਹੈਗੀ।
ਹੋਵੇ ਆਪਣਾ। ਜੀ ਜੀ
ਆਂਦੇ ਆ, ਡੰਡਾ ਮਾਰ ਕੇ ਪਾਣੀ ਕੱਢ ਕੇ ਚਲ ਜਾਂਦੇ ਆ। ਮੈਂ ਪਿਛਲੇ ਸ਼ੁੱਕਰਵਾਰ ਤੋਂ, ਨਹੀਂ, ਸ਼ੁੱਕਰਵਾਰ ਤੋਂ ਫੋਨ ਕਰਦਾ ਪਿਆ ਆ ਭਾਜੀ, ਤੇ ਇੱਕ ਮਤਲਬ ਕਿ ਇਸ ਵੇਲੇ ਤਾਂ ਸਾਡੇ ਤਰਸਯੋਗ ਹਾਲਤ ਆ।
ਹੁਣ ਤਾਂ ਡੰਡਾ ਮਾਰਨ ਵੀ ਨਹੀਂ ਆਏ ਮੇਰੇ ਖਿਆਲ। ਤਰਸਯੋਗ ਜੀ।
ਸਾਨੂੰ ਮਜਬੂਰੀ ਨੂੰ ਤੁਹਾਨੂੰ ਕਾਲ ਕਰਕੇ ਇਸ ਆਪਣੀ ਹਾਲਾਤ ਨੂੰ।
ਇਹਨੂੰ ਦੇਖ ਕੇ ਤਾਂ ਇਦਾਂ ਮਹਿਸੂਸ ਹੁੰਦਾ ਨਰਕ ਇਹ ਤੋਂ ਉੱਤੇ ਹੋਣਾ।
ਨਰਕ 'ਚ ਹੀ ਆ ਜੀ ਅਸੀਂ।
ਨਹੀਂ, ਨਰਕ ਇਹ ਤੋਂ ਉੱਤੇ ਹੋਣਾ।
ਹਾਂਜੀ,
ਹਾਂ, ਉਹ ਇਦਾਂ ਹੀ ਹੋਊਗਾ, ਇਦਾਂ ਹੀ ਕਹਿ ਸਕਦੇ ਆ।
ਨਰਕ ਫਸਟ ਫਲੋਰ ਤੇ ਆ, ਇਹ ਗਰਾਊਂਡ ਫਲੋਰ ਤੇ ਆ।
ਗਰਾਊਂਡ ਫਲੋਰ ਤੇ ਆ ਜੀ ਇਹ ਤਾਂ ਹੋਰੇ ਯੁੱਗ ਦੇ ਵਿੱਚ ਅਸੀਂ ਆਈ ਜਾਂਦੇ ਆ ਜੀ। ਸੋ ਸਾਡੀ ਬੇਨਤੀ ਤੁਹਾਨੂੰ ਇਹੀ ਆ ਕਿ ਤੁਸੀਂ ਭਲਾ ਆਪਣੀ ਚੱਲਦੀ ਵੀਡੀਓ ਦੇ ਵਿੱਚ ਵੀ ਹੀ ਪ੍ਰਸ਼ਾਸਨ ਨੂੰ, ਕਿਸੇ ਨੂੰ ਵੀ ਬੰਦੇ ਨੂੰ ਕਾਲ ਕਰਕੇ ਸਾਡੀ ਜ਼ਰੂਰ ਮਦਦ ਕਰੋ।
ਤੁਸੀਂ ਇੱਕ ਮਿੰਟ ਨੰਬਰ ਦਈਓ, ਨੰਬਰ ਦਈਓ ਜੀ ਨਾਲ ਦੀ ਨਾਲ ਮੈਨੂੰ ਸਖੀ ਜੀ ਦਾ ਨੰਬਰ ਦਈਓ। ਤੇ ਬਾਕੀ ਤੁਸੀਂ ਜਦ ਤੱਕ ਭਾਜੀ ਤੁਸੀਂ ਪ੍ਰੋਬਲਮ ਦੱਸੋ। ਤੁਹਾਡੀ ਦੁਕਾਨ ਬਿਲਕੁਲ ਵਿੱਚ ਮਝਦਾਰ ਤੇ ਆ, ਤੁਹਾਡੀ ਦੁਕਾਨ ਵਿੱਚ ਮਝਦਾਰ ਦੇ ਕਿਸ਼ਤੀ ਫਸ ਗਈ।
ਪ੍ਰੋਬਲਮ ਐਦਾਂ ਇਹ ਵੀ ਕੋਈ ਐਦਾਂ ਨਹੀਂ ਹੈਗਾ ਵੀ ਬਹੁਤ ਟਾਈਮ ਹੋ ਗਿਆ ਇਹ ਸੜਕ ਨੂੰ, ਹਨਾ। ਇਹ ਬਣੀ ਨੂੰ ਮਿਲਣ ਦਾ ਹਾਰਡਲੀ 1.5 ਤੋਂ 2 ਸਾਲ ਹੋਏ ਆ, ਹਨਾ।
ਡੇਢ ਕੁ ਸਾਲ, ਹਾਂ,
ਤੇ ਉਸ ਵੇਲੇ ਵੀ ਅਸੀਂ ਸਾਰਿਆਂ ਨੂੰ ਬਕਾਇਦਾ ਉਸ ਵੇਲੇ ਕਿਹਾ ਸੀ, ਜਿਹੜੇ ਲੱਗੇ ਹੋ ਵੀ ਸੀ ਬੰਦੇ, ਵੀ ਇਹਨਾਂ ਨੂੰ ਪ੍ਰੋਪਰ ਢਾਲ ਵਗੈਰਾ ਕਰਕੇ ਰੱਖਿਓ। ਹੁਣ ਜਿੱਧਰ ਪਾਣੀ ਇਹਦਾ ਡਿੱਗਣਾ ਆ, ਉਹ ਉੱਚੀ ਜਗ੍ਹਾ ਆ ਤੇ ਗਲੀ।
ਅੱਛਾ, ਇਹਨੂੰ ਰੇਲਵੇ ਰੋਡ ਬੰਦਰ 2 ਸਾਲ ਹੀ ਹੋਏ ਆ।
ਹਾਂ, ਇਹਨੂੰ 1.5-2 ਸਾਲ ਹੀ ਹੋਏ ਆ, 1.5-2 ਸਾਲ ਹੀ ਹੋਏ ਆ ਬਣੀ ਨੂੰ ਵੀ, ਤੇ ਹਾਲਤ ਤੁਸੀਂ ਦੇਖ
ਥੋੜਾ ਚਿਰ ਹੋਇਆ ਭਾਜੀ ਬਣੀ ਨੂੰ।
ਨਹੀਂ, ਵੋਟਾਂ ਤੋਂ ਪਹਿਲਾਂ ਮੇਰੇ ਖਿਆਲ ਸ਼ੁਰੂ ਹੋਏ ਸੀ ਕੰਮ, ਵੋਟਾਂ ਤੋਂ ਪਹਿਲਾਂ
ਸਕਦੇ। ਕਿੱਦਾਂ ਜੀ?
ਵੋਟਾਂ ਤੋਂ ਪਹਿਲਾਂ ਸੀ, ਐਮਸੀ ਦੇ ਵੋਟਾਂ ਤੋਂ ਜਸਟ ਪਹਿਲਾਂ ਹੀ ਹੋਇਆ ਸੀਗਾ।
ਹਾਂ।
ਜੀ। ਫਿਰ 4 ਸਾਲ ਹੋ ਗਏ,
ਜਿੱਦਣ ਐਮਸੀ ਦੀਆਂ ਵੋਟਾਂ ਸੀ, ਉਦਣ ਇਹਦੀ ਬਜਰੀ ਪੈ ਰਹੀ ਸੀਗੀ।
ਤੇ ਪਰ
ਫਿਰ 4 ਸਾਲ ਹੋ ਗਏ ਆ।
ਹਾਂਜੀ, 4 ਸਾਲ ਹੋ ਗਏ ਜੀ।
ਭਾਈ ਰਾਤ ਨੂੰ ਆ।
ਜੀ
ਇਸ਼ਨਾਨ ਦਾ ਬੇਨ ਕਰ ਦਿਓ।
ਭਾਜੀ, ਧਾਰਮਿਕ ਚੀਜ਼ਾਂ ਨਹੀਂ ਛੇੜੋ, ਮੁੜ ਕੇ ਭੁਗਤਣੀਆਂ ਬਹੁਤ
ਹਾਂ, ਨਹੀਂ ਨਹੀਂ।
ਹਾਂ।
ਔਖੀਆਂ। ਜੀ ਭਾਜੀ।
ਬਹੁਤ ਮਾੜਾ ਹਾਲ ਹੈ ਜੀ ਇਸ ਰੋਡ ਦਾ ਤਾਂ। ਅਜੇ ਤਾਂ ਪਹਿਲਾਂ ਵੀ ਕਈ ਵਾਰੀ ਬੇਨਤੀ ਕੀਤੀ ਹੈ ਪ੍ਰਸ਼ਾਸਨ ਨੂੰ ਕਿ ਇਹਦੀ ਦੇਖ ਕੀਤੀ ਜਾਵੇ ਦੁਬਾਰਾ ਫਿਰ।
ਜੀ ਜੀ ਹੈਲੋ ਸਖੀ ਜੀ,
ਪਾਣੀ ਬਹੁਤ ਮੁਸ਼ਕਲ ਹੈ, ਮੁਸ਼ਕ ਬਹੁਤ ਜ਼ਿਆਦਾ ਆਉਂਦਾ। ਆਂਦ ਜਾਂਦ ਜੀ ਸੰਗਤ ਲੰਘਣਾ ਬਹੁਤ ਮੁਸ਼ਕਲ ਵਾ ਜੀ।
ਇੱਕ ਸੈਕਿੰਡ ਹੋਲਡ ਕਰਿਓ ਜੀ। ਸਖੀ ਜੀ, PB-32 ਤੋਂ ਗੱਲ ਕਰ ਰਹੇ ਹਾਂ ਭਾਜੀ। ਛੋਕਰਾ ਮਹੱਲੇ ਅਸੀਂ ਇਸ ਸਮੇਂ ਮੌਜੂਦ ਆ ਤੇ ਇੱਥੇ ਗੱਲ ਕਰ ਰਹੇ ਸੀ, ਨਰਕ ਜਿਹੜਾ ਹੈ ਇੱਥੋਂ ਕਹਿੰਦੇ ਉਹ ਉੱਪਰਲੀ ਪੋਜੀਸ਼ਨ ਤੇ ਆ।
ਹਾਂਜੀ।
ਹਾਲਾਤ ਬਹੁਤ ਮਾੜੇ ਆ, ਕਹਿੰਦੇ ਕਈ ਦਿਨਾਂ ਤੋਂ ਕਾਲ ਕਰ ਰਹੇ ਆ ਤੁਹਾਨੂੰ,
ਭਾਜੀ, ਅੱਜ ਆਈ ਆ ਕਾਲ।
ਕਹਿੰਦੇ ਪ੍ਰਗਟ ਨਹੀਂ ਹੋ ਰਹੇ।
ਨਹੀਂ ਨਹੀਂ, ਅੱਜ ਆਈ ਕਾਲ ਭਾਜੀ, ਕਈ ਦਿਨਾਂ ਤੋਂ ਨਹੀਂ ਆ ਰਹੀ, ਅੱਜ ਕਾਲ ਆਈ ਆ ਰਾਜੀ ਦੀ।
ਤੁਹਾਨੂੰ ਤੋਂ ਸਖੀ ਜੀ ਦੇਖੋ, ਤੁਹਾਨੂੰ ਕਾਲ ਕਰ ਰਹੇ ਆ, ਅੱਜ ਕੀਤੀ ਹੋਊਗੀ, ਲੇਕਿਨ ਕਹਿੰਦੇ ਸੂਰਜ ਪ੍ਰਧਾਨ ਜੀ ਨੂੰ ਕਹਿੰਦੇ ਸ਼ੁੱਕਰਵਾਰ ਤੋਂ ਕਰ ਰਹੇ ਆ।
ਹਾਂਜੀ। ਪਤਾ ਨਹੀਂ, ਮੈਨੂੰ ਅੱਜ ਕਾਲ ਆਇਆ ਰਾਜੀ ਦੀ ਆਈ ਆ ਤੇ ਸੋਰੇ ਦੀ, ਸਵੇਰੇ ਇੱਥੇ ਲੱਗਣਾ ਜੀ।
ਸਵੇਰ ਕੱਲ ਆਉਂਗੇ ਜੀ?
ਹਾਂਜੀ ਹਾਂਜੀ, ਸਵੇਰੇ।
ਹਲਾ ਪਤਾ ਕੀ, ਇੱਕ ਬੇਨਤੀ ਮੇਰੀ, ਜੇ ਬੇਨਤੀ ਸੁਣ ਲਓ।
ਹਾਂਜੀ।
ਸਾਹਮਣੇ ਸਕੂਲ ਹੈ ਜੀ, 200 250 ਬੱਚਾ ਇੱਥੋਂ ਲੰਘ ਕੇ ਜਾਂਦਾ, ਜੇ ਥੋੜੀ ਕਿਰਪਾ ਕਰ ਦੋ।
ਹਾਂਜੀ। ਕਿਰਪਾ ਕੋਈ ਗੱਲ ਨਹੀਂ, ਸਵੇਰੇ ਕਰ ਦਿੰਦੇ। ਇੱਕ ਤਾਂ ਦੇਖੋ ਇਹਨਾਂ ਦੀਆਂ ਆਹ ਕਾਰਾਂ ਕੂਰਾਂ ਧੋਂਦੇ, ਮਿੱਟੀ ਉਹ ਪਿੱਛੇ ਉਹਦੀ ਬਹੁਤ ਆਉਂਦੀ ਆ, ਤੇ ਇੱਕ ਉਹ ਅੰਦਰਲੀ ਸਾਈਡ ਜਦੋਂ ਗੈਰੇਜ ਦੇ ਨਾਲੇ ਜਿੱਥੇ ਗੱਡੀਆਂ ਧੋਂਦੇ ਆ ਸਕੂਲੋਂ ਤੋਂ ਵੜਦਿਆਂ ਨੂੰ, ਉਹ ਗੋਹਾ ਸਿੱਟਣ ਤੋਂ ਹਟਦਾ ਨਹੀਂ ਹੈਗਾ ਬੰਦਾ।
ਪਰ ਸਖੀ ਜੀ, ਮੈਂ ਮੌਕੇ ਤੇ ਹੀ ਆ, ਘੱਟੋ ਘੱਟ 20 ਫੁੱਟ ਦੀ ਦੂਰੀ ਹੈ ਜਿੱਥੇ ਪਾਣੀ ਖੜਾ।
ਹਾਂਜੀ, ਉਹ ਨੀਵੀਂ ਜਗ੍ਹਾ ਉੱਥੇ ਆ ਕੇ ਖੜਨਾ ਹੀ ਹੈ ਪਾਣੀ ਉੱਥੇ ਗੱਬੇ ਆ ਕੇ।
ਜੀ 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 ਚਲੋ ਹੁਣ ਤੁਸੀਂ ਕਦੋਂ ਪ੍ਰਗਟ ਹੋਵੋਗੇ?
ਹਾਂਜੀ, ਕੋਈ ਸਵੇਰੇ ਹੋ ਜਾਊਗਾ ਜੀ। ਸਵੇਰੇ 8:30 ਜੀ।
ਬੱਚੇ ਦੇ ਸਕੂਲ ਤੋਂ ਪਹਿਲਾਂ ਹੋ ਜਾਏ ਤਾਂ ਬੜੀ ਮਿਹਰਬਾਨੀ।
ਫਿਰ ਹੁਣ ਮੈਂ ਤਾਂ ਆ ਜਾਊਂਗਾ ਜੀ, ਬਾਕੀ ਮੇਰੇ ਹੈਲਪਰ ਜਿਹੜੇ ਉਹ ਤਾਂ ਪਿੰਡੋਂ ਹੀ ਆਣਗੇ।
ਚਲੋ ਚਲੋ, ਉਮੀਦ ਕਰਦੇ ਆ ਜੀ ਬੱਚੇ ਪਰਸੋਂ, ਮਤਲਬ ਕੱਲ ਛੁੱਟੀ ਵੇਲੇ ਵਿਚਾਰੇ ਠੀਕ ਠਾਕ ਲੰਘਣ ਇੱਥੋਂ।
ਠੀਕ ਆ ਜੀ।
ਠੀਕ ਹੈ ਜੀ, ਠੀਕ ਹੈ, ਬਹੁਤ ਸ਼ੁਕਰੀਆ।
ਓਕੇ।
ਸਵੇਰ ਦਾ ਟਾਈਮ ਦਿੱਤਾ ਜੀ ਉਹਨਾਂ ਨੇ, ਹੁਣ ਸਵੇਰੇ ਡੰਡਾ ਮਾਰੂਗੇ।
ਹੁਣ ਭਾਜੀ ਦੇਖੋ, ਸੂਰਜ ਭਾਜੀ ਨੂੰ ਫੋਨ ਕੀਤਾ ਸੀਗਾ ਸ਼ੁੱਕਰਵਾਰ ਜਾਂ ਸ਼ਨੀਵਾਰ ਤੇ ਭਾਜੀ ਹੁਣੀ ਵੀ ਕੀਤੇ ਕਿੰਨੀ ਵਾਰੀ ਫੋਨ, ਇਹ ਦੱਸ ਸਕਦੇ
ਜੀ,
ਮੈਂ ਪੰਜ ਛੇ ਵਾਰੀ ਫੋਨ ਘੱਟੋ ਘੱਟ ਮੈਂ ਕੀਤਾ ਹੁਣ ਫੋਨ ਉਹਨੂੰ,
ਤੁਹਾਨੂੰ।
ਜੀ
ਤਾਂ ਮੈਂ ਉਹੀ ਕਹਿੰਦਾ ਬਈ ਆ ਗਏ।
ਐਮਸੀ ਨਵਾਂ ਆਪਣੇ ਜਿਹੜੇ ਸਾਡੇ ਪਰਮਜੀਤ ਮੈਡਮ ਆ, ਉਹਨਾਂ ਦੇ ਬੇਟੇ ਨੂੰ ਹਨੀ ਨਾਲ ਮੇਰੀ ਗੱਲ ਹੋਈ ਸਵੇਰੇ ਹੀ, ਤੇ ਗਗਨ ਅਗਨੀਹੋਤਰੀ ਭਾਜੀ ਨਾਲ ਵੀ ਗੱਲ ਹੋਈ, ਉਹਨਾਂ ਨੂੰ ਵੀ ਮੈਸੇਜ ਕੀਤਾ ਸੀਗਾ।
ਜੀ ਜੀ। ਭਾਜੀ ਹੌਲੀ ਹੌਲੀ ਹੌਲੀ
ਤੇ ਪਰ ਹੁਣ ਹਾਲਾਤ ਤੁਸੀਂ ਦੇਖ ਸਕਦੇ ਹੋ ਜੀ ਸਾਡੇ। ਹੁਣ ਅਸੀਂ ਤੁਹਾਡੇ ਨਾਲ ਮਾਧਿਅਮ ਰਾਹੀਂ PB32 channel ਤੇ ਆਏ ਆ, ਤੇ ਸਾਨੂੰ ਮਜਬੂਰੀ ਆ ਇਹ ਆਣ,
ਜੀ ਜੀ। ਅੱਕ ਕੇ ਬੰਦਾ ਆਉਂਦਾ ਜੀ ਜੀ।
ਅੱਕ ਕੇ ਬੰਦਾ ਆਉਂਦਾ ਜੀ। ਹਾਂ, ਬਾਕੀ
ਨਹੀਂ ਤਾਂ ਭਾਈ ਸ਼ਹਿਰ ਦੇ ਲੋਕ ਇਹੀ ਸੋਚਦੇ ਰਹਿੰਦੇ ਭਾਈਚਾਰਾ ਖਰਾਬ ਨਾ ਹੋਵੇ, ਭਾਈਚਾਰਾ ਬਣਿਆ ਰਵੇ।
ਨਹੀਂ ਗੱਲ ਚਲੋ ਅਸੀਂ ਮੈਂ ਤੁਹਾਨੂੰ ਦੱਸ ਦਿੰਦਾ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿ ਰਹੇ, ਅਸੀਂ ਕਿਸੇ ਵੀ ਕਮੇਟੀ ਦੇ ਬੰਦੇ ਨੂੰ ਨਹੀਂ ਮਾੜਾ ਕਹਿ ਰਹੇ, ਕਿਸੇ EMPLOYEE ਨੂੰ ਮਾੜਾ ਨਹੀਂ ਕਹਿ ਰਹੇ। ਉਹ ਵੀ ਬਿਜ਼ੀ ਹੋਊਗੇ ਕਿਸੇ ਪਾਸੇ, ਪਰ ਮਸ਼ੀਨ ਇੱਕ ਆ।
ਅਸਲ 'ਚ ਮਸ਼ੀਨ ਇੱਕ ਆ, ਵਾਰਡ 19 ਆ।
ਪਰ ਇਹ ਸਿਰਫ ਅਣਗਹਿਲੀ ਕਿਹੜੀ ਹੈ? ਪ੍ਰਸ਼ਾਸਨ ਦੀ ਆ। ਮੈਂ ਵਰਕਰਾਂ ਨੂੰ ਕਿਸੇ ਨੂੰ ਜਾਂ ਕਿਸੇ ਹਨਾ, ਉਹ ਜਾਨ ਲਾਉਂਦੇ ਆ ਜੀ।
ਨਹੀਂ, ਉਹ ਤਾਂ ਵਿਚਾਰੇ ਆਪਣੀ ਜਾਨ ਲਾਉਂਦੇ ਆ।
ਉਹ ਚਾਰ ਬੰਦੇ ਆ, ਸਖੀ ਭਾਜੀ, ਉਹਨਾਂ ਨਾਲ ਮੇਰਾ ਪਿਆਰ ਆ, ਲਾਉਂਦੇ ਆ ਜੀ, ਲਾਉਂਦੇ ਆ ਜੀ।
ਸਖੀ ਸਖੀ ਹੁਣੀ ਆਪਣੀ ਜਾਨ ਲਾਉਂਦੇ ਆ।
ਉਹ ਮੇਰੇ ਲਈ ਹਰੇਕ ਜਗ੍ਹਾ ਖੜੇ ਹੁੰਦੇ ਜੀ। ਆਪਾਂ ਕਦੇ ਵੀ ਮਤਲਬ ਐਦਾਂ ਨਹੀਂ ਹੈਗਾ ਕਿ ਉਹ ਨਹੀਂ ਆਉਂਦੇ, ਤੇ ਜਦੋਂ ਵੀ ਫੋਨ ਕਰੀਏ ਉਹ ਹਾਜ਼ਰ ਹੋ ਜਾਂਦੇ ਆ। ਪਰ ਉਹ ਵੀ ਕੀ ਕਰਨ, ਇਹ ਜਿਹੜਾ ਸੀਵਰੇਜ ਦਾ ਜਿਹੜਾ ਠੇਕਾ ਦਿੱਤਾ ਆ, ਮੈਨੂੰ ਉਹ ਵੀ ਕਦੇ ਨਜ਼ਰ ਨਹੀਂ ਆਇਆ ਵੀ ਹਾਂ ਵੀ ਸੀਵਰੇਜ ਕਦੇ ਕਲੀਨ ਹੋਵੇ।
ਆਹ ਵੀਰ ਇੱਥੇ ਹੀ ਗੇੜੇ ਮਾਰੀ ਜਾਂਦਾ। ਅੱਛਾ, ਇੱਕ ਸਵਾਲ ਮੈਂ ਪੁੱਛਦਾ ਤੁਹਾਡੇ ਸਾਰੇ ਤੋਂ, 16 ਕਰੋੜ ਦਾ ਬਜਟ ਹੈ, ਲੱਗਦਾ ਕਿ ਸ਼ਹਿਰ 'ਚ ਕਿਤੇ ਲੱਗਦਾ?
ਭਾਈ ਤੁਹਾਨੂੰ ਲੱਗਦਾ ਕਿ ਤੁਸੀਂ ਆਪ ਸਿਆਣੇ ਹੋ, ਤੁਸੀਂ ਲੱਗਦਾ ਤੁਹਾਨੂੰ ਲੱਗਾ ਹੋਊਗਾ 16 ਕਰੋੜ ਇੱਥੇ? ਜੇ ਲੱਗਾ ਹੁੰਦਾ ਪਾਣੀ ਖੜਦਾ ਇੱਥੇ।
ਇੱਥੇ 16 ਲੱਖ ਵੀ ਨਹੀਂ ਲੱਗਿਆ ਲੱਗਦਾ।
ਉਹ ਫਿਰ
ਨਹੀਂ, ਇੱਥੇ ਤਾਂ ਨਹੀਂ ਲੱਗਿਆ ਜੀ।
ਹਾਂ,
ਇੱਥੇ ਤਾਂ ਭਾਜੀ
ਇਹਦਾ ਭਾਜੀ ਬਣੀ ਰਾਤ ਨੂੰ ਆ, ਪਤਾ ਨਹੀਂ ਕਿੰਨੇ ਕੁ ਲੱਖ ਲੱਗਾ, ਪਤਾ ਨਹੀਂ 2-4 ਲੱਖ ਚ ਸਾਰ ਦਿੱਤਾ ਇਹਨੂੰ।
ਰਾਤੋਂ ਰਾਤ ਬਣ ਗਏ ਜੀ,
ਸੁੰਨੀ ਰਾਤ,
ਰਾਤੋਂ ਰਾਤ ਬਣਾ ਤੇ। ਹਾਂਜੀ,
ਰਾਤੋਂ ਰਾਤ ਬਣ ਗਏ ਸੀਗੇ ਜੀ।
ਸੁੰਨੀ ਰਾਤ ਨੂੰ ਕੰਮ ਦੀ ਕੀਤੀ ਸ਼ੁਰੂਆਤ ਹੈ।
ਮੈਂ ਤੁਹਾਨੂੰ ਭਾਜੀ ਇੱਕ ਗੱਲ ਦੱਸਦਾ, ਐਤਕੀ ਨਾ ਕਿ ਬੇਵਕੂਫ ਲੋਕਾਂ ਨੂੰ ਵੋਟਾਂ ਪਾਈਆਂ ਆਪਾਂ, ਸਾਫ਼ ਜੀ ਗੱਲ ਆ।
ਵਾਹ ਜੀ ਵਾਹ, ਵਾਹ ਵਾਹ ਜੀ।
ਅਸੀਂ ਇਹ ਨਾ ਜਿੱਦਾਂ ਮੰਨ ਲਓ ਕਹਿੰਦੇ ਸੀ ਜੋ ਚਾਹੁੰਦੇ ਸੀ, ਪਰ ਉਹ ਹੋਇਆ ਨਹੀਂ ਹੈਗਾ, ਉਹਨਾਂ ਹੀ ਬੇੜਾ ਗਰਕ ਹੋਇਆ।
ਮਤਲਬ ਤੁਸੀਂ ਕਹਿੰਦੇ ਕਾਲੀ ਰਾਤ ਨੂੰ ਬਣੀ ਆ,
ਹਾਂ ਬਸ ਕਾਲੀ, ਇਹ ਸਮਝ ਲਓ ਕਾਲੀ ਰਾਤ ਨੂੰ ਵੋਟਾਂ ਪਾਈਆਂ,
ਭਾਈ 70 ਸਾਲ ਤੋਂ ਅਸੀਂ ਏਦਾਂ ਕਰਦੇ ਆ ਰਹੇ।
ਇਹ ਨਹੀਂ ਕਿ ਚਾਨਣੀ ਰਾਤ ਤੇ ਕਾਲੀ ਰਾਤ ਸੜਕ ਬਣੀ ਆ, ਪਤਾ ਹੀ ਨਹੀਂ ਲੱਗਾ ਕੀ,
ਨਹੀਂ, ਹਾਂ, 70 ਸਾਲ,
ਵੋਟਾਂ ਵੀ ਕਾਲੀ ਰਾਤ 'ਚ ਹੀ ਪਈਆਂ ਜੀ।
70 ਸਾਲ ਤੋਂ ਅਸੀਂ ਇਹੀ ਕੁਝ ਕਰਦੇ ਆ ਰਹੇ ਹਾਂ।
ਪਤਾ ਹੀ ਨਹੀਂ ਕੀ ਕੁਛ ਪਾ ਗਏ।
ਇਹਨਾਂ ਗੱਲਾਂ ਕਰਕੇ ਭਾਈ ਦਿਲ ਕਰਦਾ ਵੀ ਯਾਰ ਚਲੀਏ, ਛੱਡੀਏ ਯਾਰ, ਵਾਪਸ ਚਲੀਏ ਕਿਤੇ ਨੂੰ, ਉੱਥੇ ਨੂੰ ਅਮਰੀਕਾ ਕੈਨੇਡਾ ਦੇ ਵੀਜ਼ੇ ਲੱਗੇ ਹੋ ਸਾਡੇ ਕੋਲ, ਅਸੀਂ ਫਿਰ ਵੀ ਬੈਠੇ ਆ ਵੀ ਚੱਲ ਆਪਣੇ ਮੁਲਕ ਨੂੰ ਚਲਾਉਣ ਲੱਗੇ ਹਾਂ।
ਹਾਂ,
ਭਾਜੀ ਇੰਨਾ ਪੜ੍ਹ ਲਿਖ ਕੇ ਮੇਰੇ ਰੋਜ਼ਗਾਰ ਦੇ ਨਾਲ 10 ਘਰ ਚੱਲਦੇ ਆ, ਠੀਕ ਆ, 10 ਘਰਾਂ ਦੇ ਨਾਲ ਗਾਹਾਂ ਉਹ ਕਿਤੋਂ ਵੀ ਸੌਦਾ ਲੈਂਦੇ ਆ।
ਚਲੋ ਰੋਜ਼ਗਾਰ ਚੱਲਦਾ ਹੋਵੇ, ਉਹੀ ਉਹ ਵੱਡੀ ਗੱਲ ਹੈ ਨਾ। ਦਿਖਾ ਦਿਓ ਇਹ ਸਾਰੇ EMPLOYEES ਨੇ।
ਆਹ ਮੇਰੇ ਕੋਲ ਇੱਕ EMPLOYEE ਹੈ ਜੀ, ਆਹ ਮੁੰਡਾ ਨਾ ਬੋਲ ਸਕਦਾ ਨਾ ਇਹ ਸੁਣਦਾ ਆ, ਤੁਸੀਂ ਦੇਖ ਲਓ ਇਹ।
ਇਹਦੀ ਇੱਕ ਵਾਰੀ ਦਿਲ ਦੀ ਆਵਾਜ਼ ਸੁਣੀ। ਇੱਕ ਮਿੰਟ, ਤੁਹਾਡੀ ਗੱਲ ਤੋਂ ਹੀ ਗੱਲ ਆ।
ਲੀਡਰ ਕਹੋ ਇਹਨੂੰ ਕੀ ਹੈ, ਲੀਡਰਾਂ ਬਾਰੇ ਪੁੱਛੋ ਜਿਹੜੇ ਲੀਡਰ ਹੈ।
ਕਹਿੰਦਾ ਗਟਰ 'ਚ ਸਿੱਟੋ, ਕਹਿੰਦਾ ਇਸੇ ਗਟਰ 'ਚ ਸਿੱਟੋ ਜੀ।
ਕਹਿੰਦਾ ਜਿਹੜਾ ਲੀਡਰ
ਮੇਰੇ ਕੋਲ ਇਹ ਬੰਦਾ ਕੰਮ ਕਰਦਾ ਇੰਨਾ।
ਕੀ ਗੱਲ ਸੁਣਿਆ ਨਹੀਂ ਮਾਈਕ ਤੇ ਨਹੀਂ, ਕਹਿੰਦਾ ਜਿਹੜੇ ਲੀਡਰ ਆ ਉਹਨਾਂ ਨੂੰ ਕੀ ਕਹਿੰਦਾ?
ਗਟਰ 'ਚ ਸਿੱਟੋ ਕਹਿੰਦਾ। ਮਿਹਨਤੀ ਮੁੰਡਾ ਆ ਜੀ। ਮੇਰੇ ਕੋਲ ਇੱਕ ਮੁੰਡਾ ਹੋਰ ਆ, ਉਹਦੇ ਵਿਚਾਰੇ ਦੇ ਪੈਰ ਵੀ ਵਿੰਗੇ ਆ ਤੇ ਉਹ ਨਿਗਾਹ ਵੀ ਕਮਜ਼ੋਰ ਆ।
ਚਲੋ ਰੋਜ਼ਗਾਰ ਮਿਲਿਆ ਉਹਨਾਂ ਨੂੰ।
ਦੇਖੋ ਆਪਣਾ ਰੋਜ਼ਗਾਰ ਚੱਲਦਾ ਆ।
ਨਹੀਂ ਯਾਰ, ਕਿ ਨਾ ਵੋਟਾਂ ਮੰਗਣ ਵੀ ਗਟਰਾਂ ਹੀ ਆਉਗੇ, ਕਿਉਂਕਿ ਪਤਾ ਨਹੀਂ ਕਿਹੜੇ ਵੇਲੇ ਹਮਲਾ ਆ ਜਾਣਾ।
ਦੇਖੋ ਏਦਾਂ ਭਾਜੀ ਏਦਾਂ ਕਿਉਂ ਨਹੀਂ ਹੁੰਦਾ? ਆਪਾਂ ਆਪਣੇ ਜਿਹੜੇ ਆਪਣੇ ਮੁੰਡੇ ਆ, ਨੌਜਵਾਨ ਆ, ਸਾਡੀਆਂ ਲੜਕੀਆਂ ਜਿਹੜੇ ਪੜ੍ਹੇ ਲਿਖੇ ਆ, ਆਪਾਂ ਆਪਣੇ ਵਾਰਡਾਂ 'ਚ ਉਹਨਾਂ ਨੂੰ ਕਿਉਂ ਨਹੀਂ ਖੜਾ ਕਰਦੇ? ਹਨਾ?
ਭਾਜੀ ਕੀਤਾ
ਉਹ ਅਸੀਂ ਪੋਲਿਟਿਕਸ 'ਚ ਆ ਨਹੀਂ ਸਕਦੇ, ਖੜਨ ਨੂੰ ਤਾਂ ਬਹੁਤ ਕੁਝ ਹੈਗਾ ਜੀ।
ਨਹੀਂ, ਇੱਥੇ ਕਿਹੜਾ ਕੋਈ ਸੀਐਮ ਲੈਵਲ ਦੀ ਪੋਲਿਟਿਕਸ ਹੁੰਦੀ ਆ? ਐਟਲੀਸਟ ਆਪਣੇ ਲੋਕਾਂ ਦੀ ਆਵਾਜ਼ ਹੀ ਚੱਕਣੀ ਆ।
ਮੈਂ ਕਹਿੰਦਾ ਸੀਐਮ ਐਮਸੀ ਦੀ ਜ਼ਿਆਦਾ ਹੁੰਦੀ ਹੈ ਜੀ, ਵੱਧ ਹੁੰਦੀ ਹੈ ਜੀ।
ਇਹ ਐਮਸੀ ਦੀ ਸੀਐਮ ਤੋਂ ਵੀ ਵੱਧ ਹੁੰਦੀ ਹੈ ਜੀ।
ਚਲੋ
ਠੀਕ ਹੈ ਜੀ, ਉਹ ਤਾਂ ਚਲੋ ਬਾਅਦ ਦੀਆਂ ਗੱਲਾਂ, ਫਿਲਹਾਲ ਆਹ ਪਾਣੀ ਨਿਕਲ ਜਾਵੇ,
ਸਵੇਰੇ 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 ਕਿਹਾ ਉਹਨਾਂ ਨੇ, ਸਵੇਰੇ
ਹਾਂ, ਪਾਣੀ ਦਾ ਭਾਈ
ਪਾਣੀ ਨਿਕਲ ਜਾਵੇ ਸਾਨੂੰ
ਸਵੇਰੇ ਸਵੇਰੇ ਕਿਹਾ
ਬਾਬਾ ਜੀ ਕਰਾ ਦਿਓ
ਉਹੀ ਅਸੀਂ ਜ਼ਰੂਰ ਸਖੀ ਭਾਜੀ ਨੂੰ ਵੀ ਬੇਨਤੀ ਕਰਦੇ ਹਾਂ ਵੀ ਭਾਜੀ ਤੁਹਾਡੇ ਮਾਧਿਅਮ ਰਾਹੀਂ ਤੇ ਸੂਰਜ ਭਾਜੀ ਨੂੰ ਵੀ ਬੇਨਤੀ ਕਰਦੇ ਹਾਂ ਵੀ ਭਾਜੀ ਪਲੀਜ਼ ਬੇਨਤੀ ਹੈ ਸਾਡੀ, ਇਹ ਸਾਨੂੰ ਉਹਨਾਂ ਤੇ ਡਿਪੈਂਡ ਹੋਣਾ ਪੈਣਾ ਕਿਉਂਕਿ ਪ੍ਰਸ਼ਾਸਨ ਨੇ ਕੁਝ ਨਹੀਂ ਕਰਨਾ।
ਉਹਨਾਂ ਨੇ। ਤੁਸੀਂ ਕਹਿੰਦੇ ਮੱਛਰ ਹੁਣ ਸਵੇਰ ਦਾ ਉਹਨੇ ਟਾਈਮ
ਉਹੀ ਜੇ ਸਾਡੀ ਬੇਨਤੀ ਮੰਨ ਲੈਣ ਤਾਂ ਨਹੀਂ ਪੱਕੇ ਹੱਲ ਦੀ ਕੋਈ ਉਮੀਦ ਨਹੀਂ ਹੈਗੀ ਜੀ।
ਜੀ, ਪੱਕੇ ਹੱਲ ਦੀ ਉਮੀਦ ਨਹੀਂ, ਕੱਚਾ ਹੀ ਹੋ ਜਵੇ, ਕੱਚਾ ਹੀ ਹੋ ਜਵੇ ਜੀ।
ਤੇ ਕੋਈ ਇਹ ਨਹੀਂ ਕਿ ਹਾਂਜੀ
ਹਾਂ ਨਹੀਂ, ਚਲੋ ਦੇਖੋ, ਤੁਸੀਂ ਵੈਸੇ ਕਹਿੰਦੇ ਆ ਕਿ ਮੱਛਰ ਹੈ ਨਹੀਂ, ਪਰ ਮੱਛਰ ਦੰਦੀਆਂ ਵੱਢਦਾ
ਭਾਈ।
ਹੈਗਾ ਜੀ, ਮੱਛਰ ਆ ਗਿਆ ਜੀ, ਮੱਛਰ ਵੇ।
ਮੱਛਰ ਜੇ ਥੋੜਾ ਜਿਹਾ ਮੌਸਮ ਜਿਹਾ ਹੋਰ ਕਰ ਦੂਆ ਹੋ ਗਿਆ ਤਾਂ ਮੌਸਮ ਮੱਛਰ ਨੇ ਤਾਂ ਆਉਣਾ ਹੀ ਹੈ ਜੀ।
ਜੀ।
ਉਹਦੇ ਤਾਂ ਚਲੋ ਠੰਡ ਦਾ ਮੌਸਮ ਹੈ, ਮੈਂ ਇੰਨਾ ਦੂਆ ਨਹੀਂ ਹੈਗਾ, ਪਰ ਥੋੜਾ ਜਿਹਾ ਮੌਸਮ।
ਦੇਖੋ ਜਦੋਂ ਦੇ ਆਪਾਂ ਖੜੇ ਆ 15 5-10 ਮਿੰਟ ਚ ਕਿੰਨੀ ਆਵਾਜਾਈ ਆ, ਲੋਕ ਕਿੰਨੀ ਤਕਲੀਫ ਚ ਆ।
ਹਾਂਜੀ ਹਾਂਜੀ, ਤੁਸੀਂ ਇਹ ਦੇਖ ਲਓ ਬੱਚੇ ਸਵੇਰ ਨੂੰ ਸਕੂਲ ਦੇ ਕਿੰਨੇ, ਹਾਂਜੀ ਉਹ ਰੁਕ ਗਈ ਹੈ।
ਉਹ ਦੇਖੋ ਬੇਟੀ ਉੱਥੇ, ਇਹਨੂੰ ਖੜਨਾ ਪਿਆ ਮਜਬੂਰੀ
ਦੇਖ ਲਓ ਕੋਈ ਸਕੂਟਰੀ ਵੀ ਫਿਰ ਵੀ ਉਹ ਰੁਕ ਗਏ ਉਹ ਤਾਂ ਜਿਹੜੇ ਤੁਰ ਕੇ ਪੈਦਲ ਜਾਂਦੇ ਉਹਨਾਂ ਦਾ ਕੀ ਹਾਲ ਹੋਊਗਾ ਬੱਚਿਆਂ ਦਾ?
ਜੀ। ਅੱਛਾ, ਕੱਲਾ ਸਕੂਲ ਨਹੀਂ, ਟਿਊਸ਼ਨ 'ਚ ਵੀ ਬੱਚੇ ਸਰ ਆਈ ਰਾ ਲੈ ਕੇ ਆਈ ਰੂਟ ਲੈਂਦੇ।
ਹਾਂ, ਜਾਂਦੇ ਆਉਂਦੇ ਜਾਂਦੇ, ਹਾਂਜੀ, ਇਹ ਲੰਘ ਬੱਚੇ ਵੈਸੇ ਵੀ ਕਦੇ ਕੰਮ ਨੂੰ ਲੰਘਦੇ ਆਉਂਦੇ, ਜ਼ਿਆਦਾ ਔਖਾ, ਜ਼ਿਆਦਾ ਔਖਾ।
ਬਜ਼ੁਰਗਾਂ ਲਈ ਹੋਰ ਔਖਾ ਜੀ, ਨਹੀਂ ਸੈਰ ਕਰਨੀ ਜੀ। ਭਾਜੀ
ਬਸ ਆਹੀ ਆ ਜੀ, ਆਹ ਹੱਲ ਹੋ ਜਾਵੇ ਸਾਡਾ, ਇਹੀ ਬੇਨਤੀ ਆ।
ਪੱਕਾ ਹੱਲ ਕੋ
ਇਸ ਭਰਾ ਨੂੰ ਜ਼ਿਆਦਾ ਪ੍ਰੋਬਲਮ ਹੈ ਜੀ।
ਨਹੀਂ ਪੱਕਾ ਪਤਾ ਕੀ ਆ, ਪੱਕਾ ਹੱਲ ਤਾਂ ਅਸੀਂ ਕਈ ਵਾਰੀ ਅਸੀਂ ਕਹਿ ਚੁੱਕੇ ਆ।
ਸਭ ਤੋਂ ਜ਼ਿਆਦਾ ਭਾਜੀ ਪ੍ਰੋਬਲਮ ਇਸ ਬੰਦੇ ਨੂੰ ਆ ਕਿਉਂਕਿ ਸਟਾਰਟ ਹੈ ਕੰਪਿਊਟਰ ਆ ਜੀ ਮੋਰੇ ਆ,
ਹਾਂ,
ਬਿਲਕੁਲ ਗੱਬੇ ਆ।
ਹਾਂ ਬਿਲਕੁਲ ਗੱਭੇ ਆ, ਨਾ ਇਹਦੀ ਦੁਕਾਨ ਦੇ ਵਿੱਚ ਕੋਈ ਵੜ ਸਕਦਾ ਹੈ ਨਾ ਵਾਸਤਾ।
ਕਈ ਵਾਰੀ ਕਹਿ ਚੁੱਕੇ ਆ ਪਰ ਹੁੰਦਾ ਨਹੀਂ ਹੈਗਾ।
ਇਹਨੂੰ ਆਪਣੇ ਕਸਟਮਰ ਨੂੰ ਮਿਲਣ ਨੂੰ ਵੀ ਇਸ ਜਗ੍ਹਾ ਤੇ ਆਉਣਾ ਪੈਂਦਾ।
ਪਰ ਇੱਕ ਬੇਨਤੀ ਹੈ, ਚੋਰ ਇੱਥੇ ਵੀ ਆ ਜਾਂਦੇ, ਧਿਆਨ ਰੱਖਣਾ।
ਹੂੰ
ਦਰਵਾਜ਼ੇ ਖੋਲੇ ਨਾ ਛੱਡ ਦਿਓ ਕਿ ਕੋਈ ਆਉਂਦਾ ਨਹੀਂ।
ਅੱਛਾ ਜੀ, ਕੋਈ ਗੱਲ ਨਹੀਂ,
ਜਿਹੜੇ ਜਿਹੜੇ ਨਸ਼ੇੜੀ ਉਹ ਆ ਜਾਂਦੇ ਆ।
ਉਹ ਆ ਜਾਂਦੇ ਆ ਜੀ।
ਠੀਕ ਹੈ
ਬਾਕੀ ਹੋਰ
ਕੈਮਰੇ ਕੁਮਰੇ ਹੈਗੇ ਆ, ਪਰ ਚੱਲਦੇ ਚੁਲਦੇ ਨਹੀਂ
ਨਹੀਂ,
ਬਾਕੀ ਮੈਂ
ਹੈਗੇ।
ਹਾਂਜੀ ਨਹੀਂ ਠੀਕ ਹੈ।
ਵਿਜੇ ਭਾਜੀ ਨੂੰ ਮੈਂ ਜ਼ਰੂਰ ਕਹੂੰਗਾ ਵੀ ਦਿਖਾ ਦੇਣ ਵੀ ਹਸਪੀਟਲ ਵੀ ਇੱਥੇ ਹੈਗਾ ਆ।
ਨਾ ਸਟਰੀਟ ਲਾਈਟਾਂ ਜੀ
ਨਹੀਂ ਨਹੀਂ, ਸੇਫਟੀ ਵੀ ਉਹਦੇ ਨਾਲ ਹੀ ਆ, ਪਾਣੀ ਕਰਕੇ ਆਂਦਾ ਨਹੀਂ ਕੋਈ।
ਹਾਂ ਹਾਂ
ਆ ਜਾਣਾ,
ਵੀ ਨਾ ਘਟਾਈਏ
ਫੇਰ ਤੁਸੀਂ ਦੇਖਣਾ। ਠੀਕ ਹੈ ਭਾਜੀ, ਹੋ ਗਈ ਗੱਲਬਾਤ ਜੀ।
ਹਾਂਜੀ ਹਾਂਜੀ, Okay ਜੀ, okay, thank you, thank you,
ਠੀਕ ਹੈ, thank you ਤੁਹਾਡਾ। ਹਾਂ
ਤੁਹਾਡਾ ਬਹੁਤ ਬਹੁਤ।
okay, thank you.
ਕੋਈ
thank you ਤੁਹਾਡਾ ਬਹੁਤ ਬਹੁਤ।
ਕੰਮ ਕਰਾ ਦਿਓ ਜ਼ਰੂਰੀ ਇਹ।
ਕੱਲ ਆਊਗੇ, ਜੇ ਨਹੀਂ ਆ ਫਿਰ ਆਪਾਂ ਆ ਜਾਂਗੇ।
ਮੁੜ ਕੇ ਦੁਬਾਰਾ ਭਾਜੀ ਤੁਹਾਨੂੰ ਫੇਰ ਦੱਸ ਲੈਣਾ, ਆਪਾਂ
ਕੋਈ ਗੱਲ ਨਹੀਂ, ਠੀਕ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਗੱਲ ਸਮਝਦੇ ਆ।
ਤੁਸੀਂ ਤਾਂ ਕੋਲੇ ਹੀ ਆ ਜੀ।
ਭਰ ਗਿਆ ਕਹਿੰਦਾ, ਬੰਦ ਹੋ ਗਿਆ ਕਹਿੰਦਾ। ਅੱਜ ਦੱਸੋ, ਇਹ
ਉਹ ਕਹਿੰਦਾ ਜਿੱਦਾਂ ਜਿੱਦਾਂ ਸਿਰ ਦਰਦ ਹੁੰਦਾ ਨਾ, ਇਦਾਂ ਇਹਨੇ ਦਰਦ ਕੀਤਾ ਪਿਆ।
ਬੰਦਾ ਇੰਨਾ ਮਿਹਨਤੀ ਆ, ਮਤਲਬ ਕਿ ਇੰਨਾ ਮਿਹਨਤੀ ਆ ਵੀ ਸਾਰੀ ਦਿਹਾੜੀ ਬਹੁਤ ਸਾਰੀਆਂ ਗੱਡੀਆਂ, ਮਤਲਬ ਕਿ ਇਹ ਕੱਲਾ ਕੱਲਾ ਵੀ ਧੋ ਦਿੰਦਾ ਜੀ ਆਪਣੇ।
ਜੀ। ਅੱਛਾ ਭਾਜੀ, ਇੱਕ ਤੁਹਾਨੂੰ ਤਸਵੀਰ ਦਿਖਾਣੀ, ਉਹ ਦੇਖੋ ਬਜ਼ੁਰਗ ਹੈ, ਮਸਾਂ ਪਿੱਛੋਂ ਖਿੱਚ ਕੇ ਲੈ ਕੇ ਆਏ ਆ। ਹੁਣ ਜੇ ਵਿੱਚ ਵਿਚਾਲੇ ਫਸ ਜਾਵੇ ਤਾਂ ਉਹ ਕੀ ਕਰੇ? ਤੁਸੀਂ ਜਿਵੇਂ ਦੱਸਦੇ ਕਿ ਟੋਏ ਵੀ ਨਹੀਂ ਪਤਾ ਹੈਗੇ।
ਨਹੀਂ ਪਤਾ ਜੀ ਭਾਜੀ, ਨਹੀਂ ਪਤਾ ਇਹਦਾ।
ਹੁਣ ਇਹ ਲੀਡਰਾਂ ਨੂੰ ਥੋੜ੍ਹਾ ਪਤਾ ਕਿ ਉਹ ਵਿਚਾਰਾ ਆਪਣੀ ਜਾਨ ਤੇ ਖੇਲ ਕੇ ਕਰ ਰਿਹਾ ਹੈ, ਉਹਦੀ ਤਾਂ ਜਾਨ ਤੇ ਬਣੀ ਆ।
ਬਣੀ ਹੋ ਜੀ, ਬਣੀ ਹੋ। ਹੁਣ ਦੱਸੋ,
ਜੇ ਤਾਂ ਟੋਇਆ ਹੋਵੇ ਇਹਦੇ ਲਈ ਪ੍ਰੋਬਲਮ ਹੈ ਭਾਜੀ।
ਹਾਂ, ਉਹਦੀ ਤਾਂ ਜਾਨ ਤੇ ਬਣੀ ਆ।
ਮਿਹਨਤੀ ਬੰਦੇ, ਹੁਣ ਇਹਦਾ ਰਿਕਸ਼ਾ ਇੱਕ ਟੋਏ 'ਚ ਡਿੱਗ ਜਵੇ ਮੰਨ ਲਓ, ਤੇ ਇਹਦਾ ਟਾਇਰ ਟੁੱਟ ਜਵੇ ਤਾਂ ਉਹਦਾ ਕੌਣ ਜ਼ਿੰਮੇਵਾਰ ਹੈ ਜੀ?
ਹਾਂ, ਟਾਇਰ ਟੁੱਟ ਜੂ। ਉਹ ਦੇਖੋ ਇੱਧਰਲੇ ਸਾਈਡ ਜਗ੍ਹਾ ਜਾਣ, ਵਿਚਾਰਾ ਮਜਬੂਰੀ ਚ ਇੱਧਰ ਲੈ ਕੇ ਆ ਰਿਹਾ। ਉਹ ਦੇਖੋ
ਭਾਜੀ ਦੇਖੋ, ਆਹ ਲੜਕੀ ਆ ਰਹੀ ਹੈ ਮਗਰ ਬੈਠ ਕੇ, ਰੋਜ਼ ਪੈਦਲ ਜਾਂਦੀ ਹੈ ਇੱਥੋਂ, ਤੇ ਅੱਜ ਉਹ ਦੀਪੇ ਭਾਜੀ ਨੂੰ ਖੁਦ ਛੱਡਣਾ ਆਉਣਾ ਪੈ ਰਿਹਾ।
ਤਾਂ ਮੁਸ਼ਕਿਲ ਪੈ ਜਾਂਦੀ ਨਾ। ਉਹ ਦੇਖੋ, ਦੇਖਣ ਨੂੰ ਬੜੀ ਆਮ ਜਿਹੀ ਤਸਵੀਰ ਆ, ਲੇਕਿਨ ਉਹਨਾਂ ਦੀ ਮਜਬੂਰੀ ਨੂੰ ਸਮਝੀਏ ਕਿੱਦਾਂ ਮਾੜਾ ਮਾੜਾ ਪੈਡਲ ਮਾਰ ਕੇ ਇੱਧਰ ਨੂੰ ਆਏ ਆ ਉਹ।
ਹਾਂ, ਨਹੀਂ ਲੰਘਦਾ ਕੋਈ ਵੀ ਇੱਥੋਂ।
ਤਾਂ ਇਹ ਮਜਬੂਰੀਆਂ ਜਿਹੜੀਆਂ ਆ, ਤਕਲੀਫਾਂ ਜਿਹੜੀਆਂ ਆ, ਇਹ ਵੋਟਾਂ ਵੇਲੇ ਬਹੁਤ ਨਜ਼ਰ ਆਉਂਦੇ। ਜੇ ਕੋਈ ਲੀਡਰ ਦਾ ਧੱਕਾ ਮਾਰ ਕੇ ਲੈ ਕੇ ਆਉਣਾ ਸੀ, ਜੇ ਕੋਈ ਲੀਡਰ ਹੁੰਦਾ ਉਹਨੇ ਆਪਣਾ ਕੁੜਤਾ ਜਾਣ ਕੇ ਗੰਦਾ ਕਰਕੇ ਲੰਘਣਾ ਸੀਗਾ ਕਿ ਮੈਂ ਸਫਾਈ ਕਰੂੰਗਾ, ਵਿੱਚ ਵੜ ਜਾਣਾ।
ਵਿੱਚ ਵੜ ਜਾਣਾ ਸੀਗਾ ਜੀ, ਹੁਣ ਵਿੱਚ ਵੜ ਜਾਣਾ ਸੀ, ਕਹਿਣਾ ਮੈਂ ਲੈ ਕੇ ਜਾਣਾ, ਅੰਕਲ ਕਹਿਣਾ ਤੂੰ ਪਰੇ ਹੋ, ਮੈਂ ਘਰ ਤੱਕ ਛੱਡ ਕੇ ਆਉਂਗਾ ਜੀ।
ਹਾਂ ਹਾਂ, ਤਾਂ ਇਹ ਘਰ ਤੱਕ ਛੱਡ ਕੇ ਆਉਣਾ,
ਪਰ ਇਸ ਵੇਲੇ ਸਾਨੂੰ ਇਸ ਜਿਹੜੀ ਹਾਂ ਜ਼ਿਆਦਾ ਕਿਸ਼ਤੀਆਂ ਲੈ ਦਿਓ ਜੀ, ਐਂਡ 'ਚ ਇਹੀ ਕਹਿ ਸਕਦੇ ਹਾਂ ਜੀ।
ਇਸ ਵੇਲੇ ਘਰੋਂ ਨਿਕਲਣਾ ਔਖਾ ਆ ਜੀ। ਚਲੋ,
ਨਹੀਂ, ਟੁੱਲੂ ਪੰਪ ਦੀ ਮੰਗ ਰੱਖੋ
ਟੁੱਲੂ ਪੰਪ ਦੀ ਕਹਿੰਦੇ ਮੰਗ ਰੱਖੋ, ਕਿਸ਼ਤੀ ਤਾਂ ਗੰਦੀ ਹੋਈ ਨੇ, ਉੱਤੇ ਵੀ ਚੜ੍ਹ ਨਹੀਂ ਹੋਣਾ।
ਤਾਂ ਕਿ ਕਿਸੇ ਹੋਰ ਮਹੱਲੇ ਦੀ ਹੈਲਪ ਹੋ ਜਾਂਦੀ ਹੈ।
ਚਲੋ ਠੀਕ ਹੈ ਜੀ, ਇਹ ਤਕਲੀਫ ਚ ਨੇ ਇਦਾਂ ਹੀ। ਬਾਕੀ ਜਿਹੜੇ 19 ਵਾਰਡ ਆ ਉਹਨਾਂ ਤੋਂ ਵੀ ਕਾਲਸ ਆਉਂਦੀਆਂ ਰਹਿੰਦੀਆਂ, ਮਤਲਬ 18 ਜਿਹੜੇ ਵਾਰਡ ਹੋ ਰਿਹਾ ਉੱਥੋਂ ਵੀ ਕਾਲਸ ਆਉਂਦੀਆਂ ਰਹਿੰਦੀਆਂ। ਸੀਵਰੇਜ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ, ਪਾਣੀ ਜਿਹੜਾ ਪੀਣ ਵਾਲਾ ਉਹ ਗੰਧਲਾ ਆ ਰਿਹਾ। ਉੱਤੋਂ ਕਈ ਵੇਲੇ ਲੋਕ ਇਹ ਵੀ ਸ਼ਿਕਾਇਤ ਕਰਦੇ ਆ ਕਿ ਜਿਹੜੀ ਰਾਖ ਆ ਉਹ ਵੀ ਡਿੱਗਦੀ ਆ। ਤਾਂ ਸ਼ਹਿਰ ਇਸ ਸਮੇਂ ਕਾਲਾ ਹੋਇਆ ਪਿਆ, ਇਹ ਪ੍ਰਤੀਤ ਹੁੰਦਾ ਕਿ ਜਿਵੇਂ ਸ਼ਹਿਰ ਨੂੰ ਕਾਲੇ ਪਾਣੀ ਦੀ ਸਜ਼ਾ ਹੋ ਗਈ ਹੋਵੇ। ਤਾਂ ਸਾਡੀ ਪ੍ਰਸ਼ਾਸਨ ਤੋਂ ਮੰਗ ਵੀ ਆ ਕਿ ਕਾਲੇ ਪਾਣੀ ਨੂੰ ਸਾਫ਼ ਕੀਤਾ ਜਾਵੇ। ਦੂਜੀ ਇੱਕ ਬੇਨਤੀ, ਇੱਕ ਸਵਾਲ ਵੀ ਹੈ ਕਿ 16 ਕਰੋੜ ਦਾ ਜਿਹੜਾ ਬਜਟ ਆ ਉਹ ਪੈਸਾ ਜਾਣਾ ਕਿੱਥੇ ਆ? ਇਹ ਸਵਾਲ ਬਹੁਤ ਜ਼ਰੂਰੀ ਆ। ਇਸ ਸਵਾਲ ਦਾ ਜਵਾਬ ਉਦੋਂ ਮਿਲਣਾ ਜਦੋਂ ਲੋਕਾਂ ਦੇ ਕੰਮ ਹੋਣੇ। ਜੇ ਕੰਮ ਨਹੀਂ ਹੋਏ ਤਾਂ ਫਿਰ ਤਿਆਰੀ ਫੜਿਓ, 26 ਚ ਲੋਕਾਂ ਨੇ ਐਡੇ ਐਡੇ ਸਵਾਲ ਲੈ ਕੇ ਤੁਹਾਡੇ ਮੂਹਰੇ ਖੜਨਾ, ਤਿਆਰੀ ਰੱਖਿਓ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।